ਪਿਆਰਿਓ, ਸਰਸਾ ਨਦੀ ਤੋਂ ਪਾਰ ਹੋਏ, ਕੁੰਮੇ ਮਾਸ਼ਕੀ ਦੀ ਝੁੱਗੀ ਏ ਐਨ ਉਹਦੇ ਕੰਢੇ ਸਰਸਾ ਦੇ। ਮਾਤਾ ਜੀ ਉਹਦੇ ਵਿੱਚ ਲੈ ਕੇ ਵੜ ਗਏ। ਜਦੋਂ ਅੰਦਰ ਵੜੇ ਨਾ, ਬਾਬਾ ਜ਼ੋਰਾਵਰ ਸਿੰਘ ਜੀ ਬਹਿ ਗਏ, ਬਾਬਾ ਫਤਿਹ ਸਿੰਘ ਜੀ ਬਹਿ ਗਏ। ਮਾਤਾ ਜੀ ਬਾਬਾ ਜ਼ੋਰਾਵਰ ਸਿੰਘ ਵੱਲ ਵੇਖੀ ਜਾਂਦੇ ਨੇ ਤੇ ਵੇਖਦਿਆਂ ਵੇਖਦਿਆਂ ਦਿਲ 'ਚ ਖਿਆਲ ਆਇਆ, ਮੇਰੇ ਲਾਲਨਾ ਤੂੰ ਵੀ ਤੇ ਏਡਾ ਕੋਈ ਸੀ ਨਾ ਜਦੋਂ ਪਟਨਾ ਸਾਹਿਬ ਕਿਹਾ ਸੀ ਮਾਂ ਘਰ ਉੱਜੜ ਕੇ ਹੀ ਰਹਿਣਾ। ਅੰਮੀਏ ਇਹ ਘਰ ਨੇ ਇੱਕ ਦਿਨ ਉੱਜੜਨਾ ਹੀ ਏ। ਜਦੋਂ ਕੰਗਣ ਸੁੱਟੇ ਸੀ ਮੇਰੇ ਬੱਚੜਿਆ ਤੇਰੇ ਬੋਲ ਸੱਤ ਹੋ ਗਏ, ਪਰ ਹੁਣ ਕਿਹੜੇ ਪਾਸੇ ਜਾਵਾਂਗੇ? ਇੰਨੇ ਨੂੰ ਆਵਾਜ਼ ਪਈ, ਮਾਂ ਮੈਂ ਜੋ ਹੈਗਾ ਤੇਰੇ ਨਾਲ। ਇਹ ਆਵਾਜ਼ ਕਿਹਦੀ ਏ? ਕਹਿੰਦੇ ਜੀ ਗੰਗੂ ਨੌਕਰ ਨਾਲ ਸੀ ਸਤਿਗੁਰ ਦੇ ਦਰਦਾ, ਮੇਰੇ ਨਾਲ ਚਲੋ ਬੇਫਿਕਰ ਹੋ, ਸਿਰ ਚਰਨੀ ਧਰਦਾ। ਕਹਿੰਦਾ ਨਾ ਘਬਰਾਵੋ ਮਾਤਾ ਜੀ, ਇਹ ਭਾਣਾ ਹਰਦਾ, ਉਹ ਲਿਖਿਆ ਜੋ ਕਰਤਾਰ ਦਾ ਨਾ ਕੋਮਲ ਟਰਦਾ, ਜੋ ਪਰਮੇਸ਼ਰ ਨੇ ਲਿਖ ਦਿੱਤਾ ਉਹ ਤੇ ਮਾਂ ਹੋ ਕੇ ਹੀ ਰਹਿਣਾ। ਅੰਮੀਏ ਆ ਮੇਰੇ ਨਾਲ ਮੇਰੇ ਪਿੰਡ ਚੱਲ। ਮਾਤਾ ਜੀ ਦਾ ਸਮਾਨ ਚੁੱਕਿਆ, ਲੱਦ ਲਿਆ, ਤੁਰ ਪਿਆ, ਪਿੰਡ ਲੈ ਗਿਆ। ਇਤਿਹਾਸਕਾਰ ਕਹਿੰਦੇ ਇਹਦੇ ਮਨ ਦੇ ਵਿੱਚ ਪਹਿਲਾਂ ਖੋਟ ਨਹੀਂ ਸੀ। ਜਦੋਂ ਮਾਤਾ ਜੀ ਕੋਲ ਮਾਇਆ ਵੇਖੀ ਨਾ, ਪਾਪੀ ਦਾ ਮਨ ਲਲਚਾ ਗਿਆ। ਆਪਣੀ ਮਾਂ ਸੋਭੀ ਕੋਲ ਚਲਿਆ ਗਿਆ। ਮਾਂ ਜੇ ਬੁਰਾ ਨਾ ਮਨਾਵੇ ਤੇ ਇੱਕ ਗੱਲ ਆਖਾਂ। ਕਹਿਣ ਲੱਗੀ ਪੁੱਤ ਕੀ? ਮਾਂ ਮਾਤਾ ਗੁਜਰੀ ਕੋਲ ਮਾਇਆ ਬੜੀ ਏ, ਬੜਾ ਧੰਨ ਏ। ਅੰਮੀਏ ਅਖੀਰ ਬਣਾਉਣੀ ਏ, ਜੇ ਜ਼ਹਿਰ ਪਾ ਦੇ ਇਹਨਾਂ ਦਾ ਕਿਸੇ ਨੂੰ ਨਹੀਂ ਪਤਾ, ਇਹਨਾਂ ਨੂੰ ਮੈਂ ਆਪ ਹੀ ਕਿਤੇ ਟਿਕਾਣੇ ਲਾ ਦਿਆਂਗਾ, ਬਸ ਕਹਾਣੀ ਖਤਮ ਹੋ ਜਾਏਗੀ ਤੇ ਮਾਇਆ ਪਰ ਰਾਤੋਂ ਰਾਤ ਅਮੀਰ ਹੋ ਜਾਂਗੇ। ਮਾਂ ਕਹਿਣ ਲੱਗੀ ਗੰਗਿਆ ਤੇਰੇ ਲੱਖ ਲਾਹਨਤ ਏ। ਉਹ ਗੰਗਿਆ ਜਿਹੜੇ ਘਰ 21 ਸਾਲ ਹੋ ਗਏ ਤੈਨੂੰ ਖਾਂਦੇ ਨੂੰ, ਅੱਜ ਇੱਕ ਦਿਨ ਉਹਨਾਂ ਦੇ ਦਿੱਤੇ ਵਿੱਚੋਂ ਖਿਲਾਉਣਾ ਪੈ ਗਿਆ ਤੇ ਜ਼ਹਿਰ ਖਿਲਾਉਣਾ ਓਏ, ਤੇਰੀ ਮੱਤ ਮਾਰੀ ਗਈ ਏ ਪਾਪੀਆ। ਇਹ ਮਾਂ ਤੇ ਬੜੇ ਵੱਡੇ ਦਿਲ ਵਾਲੀ ਏ। ਓਏ ਇਹ ਮਾਂ ਤੋਂ ਤੇ ਪੰਡਤਾਂ ਨੇ ਆ ਕੇ ਇਹਦੇ ਸਿਰ ਦਾ ਸਾਈਂ ਮੰਗਿਆ, ਇਹਨੇ ਸਿਰ ਦਾ ਸਾਈਂ ਤੋੜ ਦਿੱਤਾ। ਇਹ ਮਾਇਆ ਕਿਹੜੀ ਗੱਲ ਏ, ਮਾਇਆ ਮੰਗ ਲਾ, ਮਾਂ ਤੈਨੂੰ ਮਾਇਆ ਦੇ ਕੇ ਤੋਰ ਦੂ। ਮਾਤਾ ਜੀ ਕੋਲ ਆ ਗਿਆ, ਕਹਿੰਦਾ ਮਾਂ ਬੜੀ ਮਾਇਆ ਇਕੱਠੀ ਕਰੀ ਫਿਰਦੀ ਐ, ਕੀ ਕਰਨੀ ਐ? ਮਾਂ ਜਾਣ ਗਈ ਕਿ ਇਹਦਾ ਦਿਲ ਲਲਚਾ ਗਿਆ। ਮਾਤਾ ਜੀ ਕਹਿੰਦੇ ਗੰਗਾ ਰਾਮਾ ਆ ਵੇਖ ਨਾ, ਮੇਰਾ ਪੁੱਤਰ ਨਾਲ ਏ, ਨਾ ਮੇਰੀਆਂ ਨੂੰਹਾਂ ਨਾਲ ਨੇ। ਬਚੜਿਆ ਕੱਲ ਨੂੰ ਮੇਰੇ ਪੁੱਤ ਇਹ ਜਵਾਨ ਹੋਣਗੇ ਨਾ, ਤੇ ਇਹਨਾਂ ਦੇ ਆਨੰਦ ਕਾਰਜ ਜਿਉਂ ਕਰਨੇ ਹੋਏ ਮਾਇਆ ਦੀ ਲੋੜ ਤੇ ਪੈਣੀ ਏ ਨਾ, ਨਾਲੇ ਆਨੰਦ ਕਾਰਜਾਂ ਤੇ ਨਾਲੇ ਤੇਰੇ ਵਰਗੇ ਵਿਚੋਲੇ ਨੂੰ ਵੀ ਤੇ ਚਾਰ ਕੌਡਾਂ ਦੇਣੀਆਂ ਹੀ ਪੈਣੀਆਂ। ਇਹ ਮਾਇਆ ਤਾਂ ਚੱਕੀ ਫਿਰਦੀ ਆ। ਫੇਰ ਨਹੀਂ ਸਮਝਿਆ। ਰਾਤ ਪਈ, ਸਮਝਦਾ ਮਾਂ ਸੌਂ ਗਈ ਏ, ਧਨ ਚੁੱਕਿਆ, ਚੋ ਦੇ ਵਿੱਚ ਦੱਬ ਕੇ ਆ ਗਿਆ। ਤੇ ਜਦੋਂ ਵਾਪਸ ਆਇਆ ਨਾ, ਤੇ ਮਾਤਾ ਜੀ ਦੇ ਕੋਲ ਆ ਗਿਆ। ਅੰਮ੍ਰਿਤ ਵੇਲਾ ਵੀ ਹੋ ਗਿਆ। ਤੇ ਉਧਰ ਮਾਤਾ ਜੀ ਕਹਿੰਦੇ, ਲਾਲ ਚੰਗਾ ਹੋਇਆ ਤੂੰ ਖਜ਼ਾਨਾ ਸਾਂਭ ਲਿਆ, ਮੈਂ ਤੇ ਅੱਗੇ ਸੋਚਦੀ ਸਾਂ ਕਿੱਥੇ ਚੱਕੀ ਫਿਰਾਂਗੇ। ਖਜ਼ਾਨਾ? ਮਾਂ ਕਿਹੜਾ ਖਜ਼ਾਨਾ? ਕਹਿਣ ਲੱਗੀ, ਬੱਚਿਆ ਉਹੀ ਜਿਹੜਾ ਚੁੱਕ ਕੇ ਲਗਿਆ। ਮਾਂ ਮੈਂ ਚੁੱਕ ਕੇ ਲਗਿਆ? ਚੋਰ ਦੇ ਪੈਰ ਨਹੀਂ ਹੁੰਦੇ। ਤੇ ਮਾਇਆ ਵੱਡਿਆਂ ਵੱਡਿਆਂ ਦੀ ਮੱਤ ਮਾਰ ਦਿੰਦੀ ਏ। ਇੱਕ ਵਿਦਵਾਨ ਨੇ ਕੁੰਡਲੀਆ ਲਿਖਿਆ, ਕੁੰਡਲੀਆ। ਉਹ ਕੁੰਡਲੀਆ ਉਹਨੂੰ ਕਹਿੰਦੇ ਨੇ ਜਿਹੜੇ ਅੱਖਰ ਤੋਂ ਸ਼ੁਰੂ ਹੋਵੇ ਉਹਦੇ ਉੱਤੇ ਖਤਮ ਹੋਵੇ। ਉਹ ਕਹਿੰਦਾ ਜੀ ਮਾਇਆ ਕੇ ਦੋ ਦਾਓ ਹੈ ਦੋ। ਕਿਹੜੇ ਕਿਹੜੇ? ਮਾਇਆ ਕੇ ਦੋ ਦਾਓ ਹੈ, ਦੋਏ ਕਰੇ ਜੁੱਤ ਮਾਰ, ਆਏ ਤੇ ਬੌਰਾਏ ਨਰ। ਜਿਹਦੇ ਕੋ ਆ ਜਾਏ ਨਾ ਤੇ ਦੂਜਿਆਂ ਨੂੰ ਸਿੱਧੇ ਮੂੰਹ ਬੋਲਦਾ ਨਹੀਂ। ਆਏ ਤੇ ਬੌਰਾਏ ਨਰ, ਜਾਏ ਕਰੇ ਖੁਆਰ, ਉਹ ਜਾਏ ਕਰੇ ਖੁਆਰ, ਮਰੇ ਨਰ ਝੂਰ ਝੂਰ ਕੇ, ਆਏ ਬਦੇ ਹੰਕਾਰ, ਤੁਰੇ ਨਰ ਘੂਰ ਘੂਰ ਕੇ, ਬਿਨ ਵਿਚਾਰ ਦੁਹਕਾਰ। ਸਾਰ ਸੰਤਨ ਫਰਮਾਇਆ, ਮੂਰਖ ਕੋ ਦੁੱਖ ਦੇਤ ਆਵਤੀ ਜਾਤੀ ਮਾਇਆ। ਮੂਰਖ ਨੂੰ ਦੁੱਖ ਹੀ ਦਿੰਦੀ ਏ। ਆਉਂਦੀ ਨਾ ਤੇ ਵਾਹਿਗੁਰੂ ਨਾ ਕਰੇ ਜਿਹਦੇ ਕੋਲੋਂ ਆ ਕੇ ਚਲੇ ਜਾਂਦੀ, ਉਹਨੂੰ ਪੁੱਛ ਕੇ ਵੇਖਿਓ ਵੀ ਤੇਰਾ ਕੀ ਹਾਲ ਏ, ਬੋਲ ਨਹੀਂ ਹੁੰਦਾ। ਕਹਿੰਦਾ ਬੜੀ ਹੁੰਦੀ ਸੀ ਕੋਲ, ਹੁਣ ਤੇ ਲੋਕਾਂ ਕੋਲ ਮੰਗ ਕੇ ਗੁਜ਼ਾਰਾ ਕਰਦੇ। ਮੈਂ ਕਈ ਵੇਖੇ ਜਿਹੜੇ ਨਾ ਫੂਕਦੇ ਸੀ ਮਾਇਆ ਸਮੈਕਾਂ ਉੱਤੇ, ਅੱਜ ਵੀ ਕਈ ਫੂਕੀ ਜਾਂਦੇ ਨੇ ਤੇ ਗੁਰੂ ਕੇ ਪਿਆਰਿਆਂ ਉੱਤੇ ਊਜਾਂ ਕੱਸੀ ਜਾਂਦੇ ਨੇ। ਉਹੋ ਜਿਹੇ ਦੁਸ਼ਟ ਤੇ ਫਿਰ ਮੰਗਦੇ ਫਿਰਦੇ ਨੇ ਠੂਠੇ ਫੜ ਕੇ ਹੱਥਾਂ ਦੇ ਵਿੱਚ। ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਉਹਨਾਂ ਦੇ ਲਾਲ, ਉਹਨਾਂ ਦੇ ਬੱਚੇ ਤੇ ਮਾਤਾ ਗੁਜਰੀ। ਜਦੋਂ ਹੁਣ ਜ਼ਾਲਮ ਨੇ ਵੇਖਿਆ ਨਾ ਕਿ ਮੇਰੇ ਤੇ ਸ਼ੱਕ ਹੋ ਗਿਆ, ਰੌਲਾ ਪਾਉਣ ਲੱਗਾ। ਮਾਂ ਕਹਿੰਦੀ ਰੌਲਾ ਨਾ ਪਾ ਗੰਗਿਆ, ਮਾਇਆ ਚਾਹੀਦੀ ਰੱਖ ਲੈ, ਹੋਰ ਵੀ ਲੈ ਦਿਆਂਗੀ ਜੇ ਮੇਰਾ ਕਿਤੇ ਲਾਲ ਮਿਲ ਗਿਆ, ਪਰ ਰੌਲਾ ਕਿਉਂ ਪਾਉਣਾ ਓਏ? ਕਹਿੰਦਾ ਅੱਛਾ, ਇੱਕ ਤੇ ਤੁਹਾਨੂੰ ਬਾਗੀਆਂ ਨੂੰ ਦਿੱਤੀ ਘਰ ਚ ਪਨਾਹ, ਸਰਕਾਰ ਨਾਲ ਲਈ ਦੁਸ਼ਮਣੀ, ਤੇ ਉਤੋਂ ਮੈਨੂੰ ਹੀ ਤੁਸੀਂ ਇਹ ਗੱਲ ਕਹਿ ਦਿੱਤੀ ਕਿ ਮੈਂ ਚੋਰ ਆ, ਉਲਟਾ ਮੇਰੇ ਘਰ ਵੜ ਕੇ ਮੈਨੂੰ ਹੀ ਚੋਰ ਬਣਾਈ ਜਾਂਦੇ ਹੋ। ਮੈਂ ਹੁਣੇ ਦੱਸਦਾ। ਬਾਹਰੋਂ ਜੰਦਰਾ ਮਾਰਿਆ, ਮੁਰਿੰਡੇ ਆ ਗਿਆ। ਜਾਨੀ ਖਾਂ ਮਾਨੀ ਖਾਂ ਨੂੰ ਕਹਿੰਦਾ ਜੇ ਮੈਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਤੇ ਉਹਨਾਂ ਦੀ ਮਾਤਾ ਫੜਾ ਦਿਆਂ ਕੀ ਦਿਓਗੇ ਓਏ?
ਉਹ ਕਹਿਣ ਲੱਗੇ ਬੜਾ ਕੁਝ, ਬੜੇ ਵੱਡੇ ਵੱਡੇ ਇਨਾਮ ਮਿਲਣਗੇ, ਤੂੰ ਵੀ ਮਾਲਾ ਮਾਲ ਹੋ ਜਾਏਗਾ ਤੇ ਅਸੀਂ ਵੀ ਮਾਲਾ ਮਾਲ ਹੋ ਜਾਵਾਂਗੇ। ਉਹਨਾਂ ਨੂੰ ਲੈ ਕੇ ਘਰ ਆ ਗਿਆ। ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਕੀ ਵੇਖਿਆ? ਅੰਦਰ ਚੌਂਕੜੀ ਲੱਗੀ ਹੋਈ ਏ, ਮਾਂ ਗੁਜਰੀ ਦੀ ਸਿਮਰਨ ਦੇ ਵਿੱਚ ਲੀਨ ਹੈ, ਸਾਹਿਬਜ਼ਾਦਿਆਂ ਦੀਆਂ ਚੌਂਕੜੀਆਂ ਲੱਗੀਆਂ ਹੋਈਆਂ। ਜਦੋਂ ਵੇਖੇ ਨਾ ਇੱਕ ਵਾਰੀ ਤੇ ਮਨ ਉਹਨਾਂ ਦਾ ਵੀ ਪਸੀਜ ਗਿਆ, ਪਰ ਆਵਾਜ਼ ਦਿੱਤੀ, ਮਾਂ ਤੈਨੂੰ ਗ੍ਰਿਫਤਾਰ ਕਰਨ ਦੇ ਲਈ ਆਏ ਆ। ਮਾਂ ਧੰਨ ਮਾਂ ਗੁਜਰੀ ਕਹਿੰਦੀ, ਚੱਲੋ ਬੱਚਿਓ, ਤੁਸੀਂ ਕੌਣ ਹੋ ਗ੍ਰਿਫਤਾਰ ਕਰਨ ਵਾਲੇ? ਜੋ ਮਾਲਕ ਦਾ ਲਿਖਿਆ ਉਹ ਮੇਰੇ ਹੀਰਿਓ, ਮੇਰੇ ਚੰਨਿਓ ਹੋ ਕੇ ਹੀ ਰਹਿਣਾ, ਉਹ ਮੇਰੇ ਸੋਹਣਿਓ ਚੱਲੋ। ਜਦੋਂ ਤੁਰਨ ਲੱਗੀ ਨਾ ਮਾਂ, ਕਹਿੰਦੀ ਅੱਛਾ ਗੰਗਾ ਰਾਮਾ, ਜਿਹੜੀ ਮਾਇਆ ਲਈ ਐਡਾ ਧਰੋਕ ਮਾਇਆ, ਇਹਨੇ ਤੇਰਾ ਸਾਥ ਨਹੀਂ ਦੇਣਾ। ਤੇ ਪੁਲਿਸ ਵਾਲਿਆਂ ਦੇ ਤੇ ਕੰਨ ਹੋ ਗਏ ਖੜੇ, ਕਹਿੰਦੇ ਮਾਇਆ ਕਿਹੜੀ ਮਾਇਆ ਓਏ, ਦੱਸ ਸਾਨੂੰ। ਇਹ ਪਹਿਲਾਂ ਤੇ ਆਲਾ ਟਾਲਾ ਕਰੇ, ਜਦੋਂ ਉਹਨਾਂ ਨੇ ਬਾਬਾ ਫੈਂਟਾ ਚਾੜਿਆ ਨਾ, ਕਹਿੰਦਾ ਜੀ ਹੈਗੀ ਏ ਹੈਗੀ ਏ, ਚੋਚ ਦੱਬੀ ਹੋਈ ਆ। ਜਦੋਂ ਉੱਥੇ ਗਿਆ ਤੇ ਪਾਣੀ ਉਧਰੋਂ ਬਾਵਾ ਵਗ ਗਿਆ ਤੇ ਉਹ ਲੱਭੀ ਨਾ ਮਾਇਆ। ਉਹਨੇ ਕੁੱਟ-ਕੁੱਟ ਕੇ ਕਮਲਾ ਕਰ ਦਿੱਤਾ, ਝੱਲਾ ਹੋ ਗਿਆ, ਸੁਦਾਈ ਹੋ ਗਿਆ। ਜਿਹੜੀ ਮਾਇਆ ਦੇ ਲਈ ਐਡਾ ਵੱਡਾ ਕੁਕਰਮ ਕੀਤਾ, ਮੱਥੇ ਤੇ ਕਲੰਕ ਲਾਇਆ, ਉਹ ਮਾਇਆ ਵੀ ਸਾਥ ਨਾ ਗਈ। ਇਹ ਨਹੀਂ ਸਾਥ ਜਾਂਦੀ ਕਿਸੇ ਦੀ। ਮਾਇਆ ਮਮਤਾ ਮੋਹਣੀ ਜਿਨ ਬਿਨ ਦੰਤਾਂ ਜਗ ਖਾਇਆ, ਪਰ ਮਹਾਰਾਜ ਕਹਿੰਦੇ ਮਨਮੁਖ ਖਾਦੇ ਗੁਰਮੁਖ ਉਬਰੇ, ਜਿਹਨੇ ਸੱਚ ਨਾਮ ਚਿੱਤ ਲਾਇਆ। ਜਿਹੜੇ ਸਿਮਰਨ ਕਰਦੇ ਨੇ ਸਤਨਾਮ ਸ੍ਰੀ ਵਾਹਿਗੁਰੂ, ਉਹਨਾਂ ਦੇ ਕੁਝ ਨਹੀਂ ਵਿਗਾੜ ਸਕਦੀ। ਉਹਨਾਂ ਦੇ ਚਰਨਾਂ ਦੀ ਭਾਈ ਸਾਹਿਬ ਗੁਰਦਾਸ ਜੀ ਕਹਿੰਦੇ ਦਾਸੀ ਹੈ। ਖੈਰ ਪਿਆਰਿਓ, ਮੈਂ ਲੰਬਾ ਨਾ ਕਰਾਂ ਇਤਿਹਾਸ ਨੂੰ। ਉਹ ਮਾਤਾ ਜੀ ਨੂੰ ਤੇ ਬੱਚਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲੈ ਆਏ। ਕੋਤਵਾਲੀ ਵਿੱਚ ਮਾਂ ਗੁਜਰੀ ਨੂੰ ਕੈਦ ਕਰ ਦਿੱਤਾ। ਮਾਤਾ ਗੁਜਰੀ ਪਹਿਲੀ ਮਾਂ ਏ ਜਿਹਨੂੰ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਪਹਿਲਾਂ ਕੈਦ ਕੱਟਣੀ ਪਈ ਏ, ਕੈਦ ਕਰ ਦਿੱਤਾ। ਸਵੇਰਾ ਹੋਇਆ, ਉੱਥੋਂ ਮਾਤਾ ਜੀ ਨੂੰ ਸਾਹਿਬਜ਼ਾਦਿਆਂ ਨੂੰ ਲੈ ਕੇ ਤੁਰ ਪਏ ਇਸ ਸਰਹਿੰਦ ਸ਼ਹਿਰ ਵੱਲ ਨੂੰ। ਜਦੋਂ ਇੱਧਰ ਨੂੰ ਤੁਰੇ ਨਾ, ਸਾਹਿਬਜ਼ਾਦਿਆਂ ਨੇ ਉੱਚੀਆਂ ਉੱਚੀਆਂ ਅਟਾਰੀਆਂ ਵੇਖੀਆਂ। ਇਹ ਬੜਾ ਘੁੱਗ ਬਸਦਾ ਸ਼ਹਿਰ ਸੀ। ਜਦੋਂ ਵੇਖਿਆ ਨਾ ਤੇ ਬਾਬਾ ਫਤਿਹ ਸਿੰਘ ਜੀ ਛੋਟੇ ਸਨ, ਕਹਿੰਦੇ ਮਾਂ ਮੈਨੂੰ ਨਿੱਕੇ ਜਿਹੇ ਹੁੰਦੇ ਨੂੰ ਤੂੰ ਆਂਦੀ ਹੁੰਦੀ ਸੀ, ਜਦੋਂ ਮੇਰੀ ਮਾਤਾ ਸੱਚਖੰਡ ਚਲੀ ਗਈ ਸੀ, ਮੈਂ ਆਖਿਆ ਸੀ ਮੈਂ ਵੀ ਨਾਲ ਹੀ ਜਾਣਾ, ਤੇ ਮਾਂ ਤੂੰ ਕਿਹਾ ਸੀ ਵੀ ਮੈਂ ਤੈਨੂੰ ਨਾਲ ਲੈ ਕੇ ਚੱਲਾਂਗੀ, ਕਿਤੇ ਸੱਚਖੰਡ ਤੇ ਨਹੀਂ ਆਪਾਂ ਚੱਲੇ ਮਾਂ, ਇਹ ਕਿਤੇ ਸੱਚਖੰਡ ਤੇ ਨਹੀਂ? ਮਾਂ ਗੁਜਰੀ ਕਹਿੰਦੀ ਨਹੀਂ ਸੋਹਣਿਆ, ਇਹ ਸੱਚਖੰਡ ਨਹੀਂ, ਪਰ ਸੱਚਖੰਡ ਨੂੰ ਜਾਣ ਦੀਆਂ ਟਿਕਟਾਂ ਆਪਾਂ ਨੂੰ ਇੱਥੋਂ ਹੀ ਮਿਲਣੀਆਂ ਨੇ, ਸੱਚਖੰਡ ਇੱਥੋਂ ਹੀ ਜਾਵਾਂਗੇ, ਇਹੀ ਉਹ ਸ਼ਹਿਰ ਏ, ਇੱਥੇ ਲੈ ਆਂਦਾ ਗਿਆ। ਜ਼ਿਕਰ ਕੀਤਾ ਨਾ ਮਹਾਂਪੁਰਖਾਂ ਨੇ, ਠੰਡੇ ਬੁਰਜ ਦੇ ਵਿੱਚ ਕੈਦ ਕਰ ਦਿੱਤਾ।
ਨਾ ਕੁਝ ਉੱਪਰ ਲੈਣ ਵਾਸਤੇ ਕੱਪੜਾ, ਨਾ ਮਾਤਾ ਦੇ ਕੋਲ ਪਿਆਰਿਓ ਬੱਚਿਆਂ ਉੱਤੇ ਦੇਣ ਲਈ ਕੋਈ ਭਾਰਾ ਕੱਪੜਾ। ਕਹਿਰਾਂ ਦੀ ਸਰਦੀ, ਕੋਰਾ ਕੱਕਰ, ਬਰਫੀਲੀਆਂ ਰਾਤਾਂ, ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਨੇ, ਸਰੀਰ ਨੂੰ ਚੀਰ ਕੇ ਲੰਘਦੇ ਨੇ। ਪਰ ਧੰਨ ਮਾਂ ਗੁਜਰੀ ਜੀ ਆਪਣੇ ਪੋਤਰਿਆਂ ਨੂੰ ਗੋਦ ਦੇ ਵਿੱਚ ਬਿਠਾਇਆ ਹੋਇਆ ਤੇ ਕਹਿ ਰਹੀ ਏ, ਲਾਲ ਜੀ ਤਾਤੀ ਬਾਓ ਨਾ ਲੱਗਈ, ਪਾਰ ਬ੍ਰਹਮ ਸਰਨਾਈ, ਚੌਗਿਰਦ ਹਮਾਰੇ RAM ਕਾਰ, ਦੁੱਖ ਲੱਗੇ ਨਾ ਭਾਈ। ਮਾਂ ਆਪਾਂ ਹੁਣ ਇੱਥੇ ਹੀ ਰਹਿਣਾ। ਮਾਤਾ ਜੀ ਕਹਿੰਦੀ ਹਾਂ ਲਾਲ ਜੀ, ਜ਼ਾਲਮ ਨੇ ਆਪਾਂ ਨੂੰ ਕੈਦ ਕਰ ਲਿਆ ਹੈ। ਉਧਰ ਵਜ਼ੀਰ ਖਾਨ ਸੂਬਾ ਸਰਹੰਦ ਬੜਾ ਖੁਸ਼ ਹੋਇਆ ਜਦੋਂ ਪਤਾ ਲੱਗਾ ਕਿ ਕੈਦ ਦੇ ਵਿੱਚ ਬੱਚੇ ਤੇ ਉਹਨਾਂ ਦੇ ਮਾਤਾ ਜੀ ਆ ਗਏ ਨੇ ਗੁਰੂ ਗੋਬਿੰਦ ਸਿੰਘ ਜੀ ਦੇ। ਆ ਕਹਿੰਦਾ ਜਿਹੜਾ ਗੁਰੂ ਗੋਬਿੰਦ ਸਿੰਘ ਚਮਕੌਰ ਚੋਂ ਬਚ ਕੇ ਭੱਜ ਗਿਆ, ਉਹ ਹੁਣ ਆਵੇਗਾ ਮੇਰੇ ਕੋਲ, ਮਿੰਨਤਾਂ ਤਰਲੇ ਹਾੜੇ ਕੱਢੇਗਾ, ਹੁਣ ਮੈਂ ਗੁਰੂ ਗੋਬਿੰਦ ਸਿੰਘ ਨੂੰ ਇਹਨਾਂ ਬੱਚਿਆਂ ਦੇ ਜ਼ਰੀਏ ਝੁਕਾ ਦਿਆਂਗਾ। ਉਹ ਤੂੰ ਗੁਰੂ ਗੋਬਿੰਦ ਸਿੰਘ ਦੀ ਗੱਲ ਕਰਦਾ ਦੁਸ਼ਟਾ, ਤੇਰੇ ਕੋਲੋਂ ਤਾਂ ਛੋਟੇ ਛੋਟੇ ਸਾਹਿਬਜ਼ਾਦੇ ਨਹੀਂ ਝੁਕਾਏ ਜਾਣੇ ਓਏ, ਕਿੱਥੇ ਭੁੱਲਿਆ ਫਿਰਦਾ? ਸਾਹਿਬਜ਼ਾਦੇ ਕੈਦ ਦੇ ਵਿੱਚ ਨੇ। ਰਾਤ ਗੁਜ਼ਰਦੀ ਜਾਂਦੀ ਏ ਤੇ ਦਾਦੀ ਮਾਂ ਸਿੱਖਿਆ ਪਤਾ ਕੀ ਦਿੰਦੀ ਏ? ਲਾਡਾਂ ਪਾਲਿਓ, ਤੁਸਾਂ ਦੇ ਵੱਡਿਆਂ ਨੇ ਬੜੀਆਂ ਔਖੀਆਂ ਘਾਲਣਾ ਘਾਲੀਆਂ ਨੇ, ਉਹ ਵਹਿ ਕੇ ਅੱਗ ਵਰਗੀ ਸੜਦੀ ਲੋਹ ਉੱਤੇ ਆਪਣੇ ਜਿਸਮ ਦੀਆਂ ਚਰਬੀਆਂ ਢਾਲੀਆਂ ਨੇ। ਲਾਲ ਜੀ ਉਹ ਤੱਤੀਆਂ ਤਵੀਆਂ ਤੇ ਬਹਿ ਗਏ, ਉਹ ਰਿੱਝਦੀਆਂ ਦੇਗਾਂ 'ਚ ਉੱਬਲ ਗਏ, ਸੀਸ ਤੇ ਤੱਤੀ ਰੇਤ ਤੇ ਪਵਾ ਲਈ, ਪਰ ਉਹਨਾਂ ਸੀ ਨਹੀਂ ਆਖੀ। ਵਾਂਗ ਵੱਡਿਆਂ ਦੇ ਅੱਜ ਤੁਸਾਂ ਲਈ ਵੀ ਇਮਤਿਹਾਨ ਦਾ ਦਿਨ ਆ ਗਿਆ ਲੱਗਦਾ। ਮੇਰੇ ਬੱਚਿਓ, ਤੁਹਾਡੇ ਦਾਦੇ ਦੀ ਚਿੱਟੀ ਚਾਦਰ ਕਿਤੇ ਦਾਗੀ ਨਾ ਹੋ ਜਾਏ। ਤੁਹਾਡੇ ਦਾਦੇ ਦਾ ਫਰਮਾਨ ਹੈ, ਚਿੱਤ ਚਰਨ ਕਮਲ ਕਾ ਆਸਰਾ, ਚਿੱਤ ਚਰਨ ਕਮਲ ਸੰਗ ਜੋੜੀਏ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਏ। ਓਏ ਬਾਹੇ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਵਾਹੇ ਨਾ ਛੋੜੀਏ। ਤੇਗ ਬਹਾਦਰ ਬੋਲਿਆ, ਧਰ ਪਈਏ ਧਰਮ ਨਾ ਛੋੜੀਏ। ਬੱਚਿਓ ਧਰਮ ਨਿਭਾਉਣਾ ਧਰਮ। ਤੇ ਸਾਹਿਬਜ਼ਾਦੇ ਪਤਾ ਕੀ ਕਹਿੰਦੇ? ਕਹਿੰਦੇ ਮਾਂ ਹਮਰੇ ਬੰਸ ਰੀਤ ਇਹ ਆਈ, ਸੀਸ ਦੇਤ ਪਰ ਸਿਰ ਨਾ ਜਾਈ। ਇਹ ਸਿਰ ਵੀ ਦੇ ਦਿੰਦੇ ਨੇ ਪਰ ਸਿਰੜ ਨਹੀਂ ਛੱਡਦੇ, ਧਰਮੋਂ ਨਹੀਂ ਹਾਰਦੇ। ਓ ਮੀਏ ਅਸੀਂ ਇਹ ਗੱਲ ਨੂੰ ਜਾਣਦੇ ਹਾਂ, ਓ ਸਾਡੀ ਸੰਤ ਸਿਪਾਹੀ ਇਤਿਹਾਸ ਅੰਦਰ ਸਾਡੀ ਸੰਤ ਸਿਪਾਹੀ ਇਤਿਹਾਸ ਅੰਦਰ ਆਲੀ ਉਦੋਂ ਵੀ ਸੀ, ਅਲ ਅਜੇ ਵੀ ਏ। ਉਹ ਜਿਹਦੇ ਵਿੱਚ ਨਾ ਭੈ ਤੇ ਭਰਮੇ ਆਵੇ, ਖਲ ਉਦੋਂ ਵੀ ਸੀ, ਖਲ ਅਜੇ ਵੀ ਏ। ਸਿੱਖ ਪੰਥ ਦੇ ਬੈਰੀ ਨੂੰ ਸੋਧਣੇ ਦਾ ਬਲ ਉਦੋਂ ਵੀ ਸੀ, ਬਲ ਅਜੇ ਵੀ ਏ। ਹੱਸ ਹੱਸ ਕੇ ਸਿੱਖੀ ਲਈ ਮਰਨ ਵਾਲਾ ਝੱਲ ਉਦੋਂ ਵੀ ਸੀ ਤੇ ਝੱਲ ਅਜੇ ਵੀ ਏ। ਡੋਲਾਂਗੇ ਨਹੀਂ, ਥਿੜਕਾਂਗੇ ਨਹੀਂ। ਮਾਂ ਕਹਿਣ ਲੱਗੀ, ਠੀਕ ਏ ਬੱਚਿਓ। ਗੱਲਾਂ ਕਰਦੇ ਅੰਮ੍ਰਿਤ ਵੇਲਾ ਹੋ ਗਿਆ। ਮਾਤਾ ਨੇ ਹੱਥੀਂ ਆਪਣੇ ਬੱਚਿਆਂ ਨੂੰ ਤਿਆਰ ਕੀਤਾ, ਸੀਸ ਦੇ ਉੱਤੇ ਦੁਮਾਲੇ ਸਜਾਏ ਨੇ, ਛੋਟੀਆਂ ਛੋਟੀਆਂ ਕਲਗੀਆਂ ਨਾ ਉਹ ਲਾ ਦਿੱਤੀਆਂ। ਪਤਾ ਕਿਉਂ? ਕਿ ਲੋਕਾਂ ਨੂੰ ਇਹ ਪੁੱਛਣਾ ਨਾ ਪਵੇ ਕਿਸੇ ਨੂੰ ਇਹ ਕੌਣ ਨੇ। ਲੋਕਾਂ ਨੂੰ ਇਹ ਗੱਲ ਨਾ ਕਹਿਣੀ ਪਵੇ ਵੀ ਇਹ ਕਿੱਥੋਂ ਆਏ ਨੇ, ਆਪਣੇ ਆਪ ਹੀ ਪਤਾ ਚੱਲ ਜਾਵੇ ਕਲਗੀਆਂ ਲੱਗੀਆਂ ਹੋਈਆਂ ਤੇ ਕਲਗੀਆਂ ਵਾਲੇ ਦੇ ਲਾਲ ਨੇ। ਇਹ ਗੁਰੂ ਗੋਬਿੰਦ ਸਿੰਘ ਦੇ ਸੁਪੁੱਤਰ ਨੇ, ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ। ਐਨ ਹੋ ਗਿਆ ਤਿਆਰ ਬਰ ਤਿਆਰ। ਤੇ ਮਾਤਾ ਨੇ ਇੱਕ ਵਾਰੀ ਫੇਰ ਆਖਿਆ, ਬੱਚਿਓ ਜਾਓ, ਜ਼ਾਲਮ ਨੂੰ ਇੱਕ ਵਾਰੀ ਕੰਬਣੀ ਲਾ ਦਿਓ, ਉਹ ਪਤਾ ਲੱਗੇ ਗੁਰੂ ਗੋਬਿੰਦ ਸਿੰਘ ਦੇ ਲਾਲ ਉਹਦੀ ਕਚਹਿਰੀ ਦੇ ਵਿੱਚ ਆਏ ਨੇ। ਤੇ ਸਾਹਿਬਜ਼ਾਦਿਆਂ ਕਿਹਾ, ਮਾਤਾ ਇਸੇ ਤਰ੍ਹਾਂ ਹੀ ਕਰਾਂਗੇ। ਉਧਰੋਂ ਆਵਾਜ਼ ਪਈ ਏ, ਮਾਂ ਬੱਚਿਆਂ ਨੂੰ ਛੇਤੀ ਭੇਜ। ਸੂਬੇ ਨੇ ਕਚਹਿਰੀ ਦੇ ਵਿੱਚ ਬੁਲਾਇਆ। ਲੋ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਦੋਵੇਂ ਲਾਲ, ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਤੁਰ ਪਏ ਨੇ। ਹੁਣ ਤੁਰੇ ਜਾਂਦੇ ਨੇ ਜ਼ਾਲਮ ਸੂਬੇ ਦੀ ਕਚਹਿਰੀ ਵੱਲ ਨੂੰ। ਉਹਨਾਂ ਜਾਂਦਿਆਂ ਜਾਂਦਿਆਂ ਪੜਿਆ, ਦੇਹ ਸ਼ਿਵਾ ਬਰ ਮੋਹੇ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋ, ਨਾ ਡਰੋ ਔਰ ਸੋ ਜਬ ਜਾਇ ਲਰੋ, ਨਿਸ਼ਚੈ ਕਰੀ ਆਪਣੀ
ਜੀਤ ਕਰੋ।
ਸਿੱਖੋ ਆਪਣੇ ਹੀ ਮਨ ਕੋ, ਇਹ ਲਾਲ ਚਹੁ ਗੁਣ ਤੋਂ ਉਚਰੋ, ਜਬ ਆਪ ਕੀ ਔਦ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋ। ਗੱਲਾਂ ਕਰਦਿਆਂ ਆ ਗਈ ਪਾਪੀ ਸੂਬੇ ਦੀ ਕਚਹਿਰੀ। ਦੋਵੇਂ ਸੂਰਮੇ ਹੋਏ ਕਚਹਿਰੀ ਦੇ ਵਿੱਚ ਦਾਖਲ, ਤਾਂ ਕਿ ਸੂਬੇ ਨੂੰ ਸਾਹਮਣੇ ਛੱਡ ਕੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਬਈ ਮਾਰ ਕੇ ਲਲਕਾਰੇ ਪਾਪੀ ਸੂਬੇ ਨੂੰ ਬੰਗਾਰਦੇ ਨੇ। ਪਰ ਬੁਲਾਵਾ।
ਓ ਬਾਬਾ ਜ਼ੋਰਾਵਰ ਫਤਿਹ ਸਿੰਘ ਸਾਹਿਬ ਜੀ ਹੋ।
ਤਾਦ ਹੋ।
ਸਤਿਗੁਰੂ ਮੇਰਿਆ ਕਲਗੀ ਵਾਲਿਆ, ਪੰਥ ਮਾਲਕਾ ਜੀ ਓਟਾਂ ਤੇਰੀਆਂ। ਬਾਬਾ ਜ਼ੋਰਾਵਰ ਫਤਿਹ ਸਿੰਘ ਸਾਹਿਬ ਜੀ, ਪੰਜ ਸੂਬੇ ਦੀ ਕਚਹਿਰੀ ਜਾ, ਫਤਿਹ ਗੱਜ ਕੇ ਬੁਲਾਈ ਸਾਹਿਬਜ਼ਾਦਿਆਂ। ਫਤਿਹ ਗੱਜ ਕੇ ਬੁਲਾਈ ਸਾਹਿਬਜ਼ਾਦਿਆਂ, ਜੋਸ਼ ਵਿੱਚ ਸਭ ਨੂੰ ਸੁਣਾ, ਅਸੀਂ ਪੁੱਤਰ ਹਾਂ ਗੋਬਿੰਦ ਸਿੰਘ ਸ਼ੇਰ ਦੇ।
ਅਸੀਂ ਪੁੱਤਰ ਹਾਂ ਗੋਬਿੰਦ ਸਿੰਘ ਸ਼ੇਰ ਦੇ। ਹੋ ਹੋ।
ਅਸੀਂ ਪੁੱਤਰ ਹਾਂ ਗੋਬਿੰਦ ਸਿੰਘ ਉਹ ਸਾਨੂੰ ਮਰਨ ਦੀ ਨਹੀਂ ਪਰਵਾਹ, ਅਸੀਂ ਸਦਕੋਂ ਕਦੇ ਨਹੀਂ
ਸ਼ੇਰ ਦੇ। ਡੋਲਦੇ।
ਅਸੀਂ ਸਦਕੋਂ ਕਦੇ ਨਹੀਂ ਉਹ ਜਿੱਥੇ ਮਰਜ਼ੀ ਲੰਮੀ ਅਜਮਾ, ਕਦੇ ਮੰਨੀਆਂ
ਡੋਲਦੇ। ਹੋ ਮੇਰੀ ਦਾਦੇ ਕਦੇ ਮਣੀਆਂ ਦਿੰਦੇ ਸਪਨਾ, ਹੋ ਬੱਬਰ ਸ਼ੇਰ ਨਾ ਖਾਂਦੇ ਘਾਹ।
ਕਦੇ ਮਨੀਆਂ ਦਿੰਦੇ ਸਪਨਾ,
ਸਪਨਾ ਮਨੀਆਂ ਦਿੰਦੇ ਸਪਨਾ, ਹੋ ਬੱਬਰ ਸ਼ੇਰ ਨਾ ਖਾਂਦੇ ਘਾਹ।
ਮੋਰਾਂ ਵਾਲੀ ਅਸੀਂ, ਮੋਰਾਂ ਵਾਲੀ ਮੋਰਾਂ ਵਾਲੀ ਅਸੀਂ
ਅਸੀਂ, ਵੱਡਿਆਂ ਤੋਂ ਸਿੱਖਿਆ, ਵੱਡਿਆਂ ਤੋਂ ਸਿੱਖਿਆ, ਦੇ ਲੈਣਾ ਧਰਮ ਬਚਾ।
ਮੋਰਾਂ ਵਾਲੀ ਅਸੀਂ ਉਹ ਸਰ ਯਾਦ ਰੱਬਾ
ਔਰ ਰਹਿੰਦੀਆਂ ਮਰਦਾ ਤੇਰੀਆਂ,
ਵਿੱਚ ਰਹਿੰਦੀਆਂ ਫਤਿਹ ਸਿੰਘ
ਤੇਰੀਆਂ, ਹਾਂ ਜੀ ਹਾਂ ਵਰਤਰੀਆਂ ਜਾ।
ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਜ਼ਾਲਮ sube di kacheri ਵਿੱਚ ਗਏ ਨੇ। ਜਦੋਂ ਤੱਕਿਆ ਸੂਬੇ ਨੂੰ ਸਾਹਮਣੇ, ਉਹਨਾਂ ਦੇ ਡਾਲੇ ਫਰਕ ਉੱਠੇ। ਤੱਕਿਆ ਸੂਬੇ ਨੂੰ ਸਾਹਮਣੇ, ਉਹਨਾਂ ਨੂੰ ਜੋਸ਼ ਆਇਆ, ਉਹਨਾਂ ਨੇ ਛੱਡਿਆ ਜਕਾਰਾ, ਜਕਾਰਾ ਬੁਲਾਵੇ ਨਿਹਾਲ ਹੋ ਜਾਵੇ,
ਫਤਿਹ ਪਾਵੇ, ਸਤਿ ਸ੍ਰੀ ਅਕਾਲ।
ਫੌਜਾਂ
ਵਾਲਿਓ ਸੱਚਿਓ ਸਤਿਗੁਰਾ, ਬਿਰਦ ਬਾਣੇ ਦੀ ਲਾਜ,
ਖਲਿਓ ਫੌਜਾਂ ਦਿਓ
ਮਾਲਕ
ਸ਼ਹੀਦਾਂ ਸਰਬੱਤ ਸਿੰਘ
ਸਿੰਘ ਸਾਹਿਬ ਜੀ ਕਾ ਸਤਿ ਸ੍ਰੀ ਅਕਾਲ।
ਜਦੋਂ ਜਕਾਰਾ ਛੱਡਿਆ ਨਾ, sube di kacheri ਦੀਆਂ ਕੰਧਾਂ ਵੀ ਹਿੱਲ ਗਈਆਂ। ਇੱਕ ਵਾਰੀ ਆਪਣੇ ਆਸਨ ਨੂੰ ਉੱਠ ਕੇ ਭੜਕ ਕੇ ਤਾਂਹ ਨੂੰ ਉੱਠਿਆ, ਕਹਿੰਦਾ ਉਹ ਗੁਸਤਾਖ ਬੱਚਿਓ, ਇਹ ਕੀ ਕਰ ਰਹੇ ਹੋ? ਬੱਚੇ ਕਹਿਣ ਲੱਗੇ ਸੁਣਿਆ ਨਹੀਂ ਜਕਾਰਾ ਛੱਡਿਆ, ਤੇਰੇ ਕੰਨਾਂ ਚੋਂ ਮੈਲ ਕੱਢਦੀ, ਹਾਲੇ ਕਹਿੰਦਾ ਵੀ ਆਹ ਕੀ ਕਰਦੇ ਹੋ, ਜਕਾਰਾ ਛੱਡਿਆ। ਕਹਿੰਦਾ ਜਾ ਇੱਥੇ ਜਕਾਰਿਆ, ਉਹ ਗੁਰੂ ਗੋਬਿੰਦ ਸਿੰਘ ਦਾ ਦਰਬਾਰ ਹੈ, ਇਹ ਅੰਮ੍ਰਿਤਸਰ ਹੈ। ਕਹਿਣ ਲੱਗੇ ਸੂਬਿਆ, ਜਿਹੜੀਆਂ ਚੀਜ਼ਾਂ ਸਿਰ ਦੇ ਕੇ ਲਈਆਂ ਹੋਣ ਨਾ, ਉਹ ਫੇਰ ਏਦਾਂ ਗੱਜ ਵੱਜ ਕੇ ਹੀ ਛੱਡੀ ਦੀਆਂ ਹੁੰਦੀਆਂ। ਕਹਿੰਦਾ ਗੱਲ ਸੁਣੋ, ਅਗਰ ਚਾਹੁੰਦੇ ਹੋ ਭਲਾ ਹੋ ਜਾਏ ਫਿਰ ਆਖੋ ਅਸਲਾਮ ਅਲੈਕਮ, ਅਸੀਂ ਆਖਾਂਗੇ ਵਾਲੇਕਮ ਇਸਲਾਮ। ਤੇ ਸਾਹਿਬਜ਼ਾਦੇ ਪਤਾ ਕੀ ਕਹਿੰਦੇ ਆ? ਕਹਿੰਦਾ ਛੱਡ ਕੇ ਜੈਕਾਰਿਆਂ ਨੂੰ singh ਨਹੀਂ ਕਦੇ ਸਲਾਮਾਂ ਕਹਿੰਦੇ। ਸੂਬਿਆ ਜੇ ਚਾਹੁੰਦਾ ਨਾ ਸਾਡੇ ਕੋਲੋਂ ਕੁਝ ਹੋਰ ਸੁਣਨਾ ਤੇ ਲੈ ਫਿਰ ਉਹ ਵੀ ਸੁਣ ਲੈ। ਓਏ ਵਾਹਿਗੁਰੂ ਜੀ ਕਾ
khalsa,
ਵਾਹਿਗੁਰੂ ਜੀ ਕੀ ਫਤਿਹ। ਸੂਬਾ ਕੰਬ ਗਿਆ, ਉਹਨੇ ਪੈਂਤੜਾ ਬਦਲ ਲਿਆ ਆਪਣਾ। ਕਹਿੰਦਾ ਬੱਚਿਓ ਸ਼ਾਇਦ ਤੁਹਾਨੂੰ ਪਤਾ ਹੀ ਨਹੀਂ, ਤੁਹਾਡਾ ਜਿਹੜਾ ਪਿਓ ਤੇ ਅਸੀਂ ਗ੍ਰਿਫਤਾਰ ਕਰ ਲਿਆ। ਤੇ ਬਾਬਾ ਜ਼ੋਰਾਵਰ ਸਿੰਘ ਨੇ ਮਾਰਿਆ ਉੱਚੀ ਦੇਣੀ ਨਾਲ, ਕਹਿੰਦਾ ਹਾਂ ਆ ਕੋਈ ਮਾਂ ਨੇ ਹਾਲੇ ਤੱਕ ਪੁੱਤ ਨਹੀਂ ਪੈਦਾ ਕੀਤਾ ਓਏ, ਉਹ ਜਿਹੜਾ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਗ੍ਰਿਫਤਾਰ ਕਰ ਲਏ। ਉਹ ਨਹੀਂ ਮਾਂ ਨੇ ਪੁੱਤ ਪੈਦਾ ਕੀਤਾ ਜਿਹੜਾ ਕਲਗੀਆਂ ਵਾਲੇ ਨੂੰ ਗ੍ਰਿਫਤਾਰ ਕਰ ਲਏ। ਕਹਿੰਦਾ ਵਾ ਤੁਹਾਨੂੰ ਇਹ ਵੀ ਨਹੀਂ ਪਤਾ, ਤੁਹਾਡੇ ਵੱਡੇ ਭਾਈ ਉਹ ਅਸੀਂ ਕਤਲ ਕਰ ਦਿੱਤੇ ਨੇ। ਖੁਸ਼ ਹੋ ਕੇ ਕਹਿਣ ਲੱਗਾ। ਤੇ ਪਤਾ ਕੀ ਕਹਿੰਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਾਹਿਬ? ਕਹਿੰਦੇ ਗੱਲ ਸੁਣ ਓਏ, ਤੂੰ ਸਾਡੀ ਗਿਣਤੀ ਕਿੰਨੀ ਕਰਦਾ? ਕਹਿੰਦਾ ਕਿੰਨੀ? ਚਾਰ ਹੀ ਹੋ, ਦੋ ਤੁਸੀਂ ਤੇ ਦੋ ਉਹ। ਕਹਿੰਦੇ ਭੁੱਲਦਾ ਸੂਬਿਆ, ਉਹ ਸਾਡੀ ਗਿਣਤੀ ਚਾਰ ਨਹੀਂ, ਅਸੀਂ ਤੇ ਉਸ ਦਿਨ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਹੋ ਗਏ ਸੀ ਜਿਸ ਦਿਨ ਗੁਰੂ ਗੋਬਿੰਦ ਸਿੰਘ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਸੀ। ਅਸੀਂ ਚਾਰ ਨਹੀਂ ਹਜ਼ਾਰਾਂ ਹਾਂ ਸੂਬਿਆ, ਆ ਕੋਈ ਮਾਂ ਦਾ ਪੁੱਤ ਸਾਨੂੰ ਮਾਰ ਨਹੀਂ ਸਕਦਾ। ਤੇ ਅੱਗੇ ਹੋਇਆ ਸੁੱਚਾ ਨੰਦ ਪਾਪੀ, ਜਿਹਨੂੰ ਗੁਰੂ ਕਾ ਪੰਥ ਝੂਠਾ ਆਨੰਦ ਕਹਿੰਦਾ, ਜਿਹੜਾ ਹੈ ਹੀ ਝੂਠਾ ਤੇ ਸੁੱਚਾ ਕਿੱਥੋਂ ਹੋ ਜੂ। ਅੱਗੇ ਹੋਇਆ ਕਹਿੰਦਾ ਜਨਾਬ ਕਾਹਨੂੰ ਮੱਥੇ ਲੱਗਦੇ ਹੋ, ਇਹਨਾਂ ਨਾਲ ਮੈਂ ਗੁਫ਼ਤਗੂ ਕਰਦਾ, ਇਹਨਾਂ ਨਾਲ ਮੈਂ ਗੱਲਬਾਤ ਕਰਦਾ। ਅੱਗੇ ਆ ਕੇ ਕਹਿੰਦਾ ਬੱਚਿਓ ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ? ਸਾਹਿਬਜ਼ਾਦੇ ਕਹਿੰਦੇ ਕਰਨਾ ਕੀ ਹੈ, ਬਾਹਰ ਨਿਕਲਾਂਗੇ, ਜਿਹੜੇ singh ਇੱਧਰ ਉੱਧਰ ਖਿੰਡ ਗਏ ਨੇ, ਕਈ ਜੰਗਲਾਂ ਵਿੱਚ ਰਹਿ ਗਏ ਨੇ, ਉਹਨਾਂ ਕੋਲ ਜਾਵਾਂਗੇ, ਉਹਨਾਂ ਨੂੰ ਇਕੱਠੇ ਕਰਾਂਗੇ। ਕਹਿੰਦੇ ਫੇਰ ਕੀ ਕਰੋਗੇ? ਕਹਿੰਦਾ ਤੁਸੀਂ ਆਨੰਦਪੁਰ ਤੇ ਹੱਲੇ ਬੋਲਦੇ ਰਹੇ, ਅਸੀਂ ਤੁਹਾਡੇ ਸਰਹੰਦ ਤੇ ਹੱਲੇ ਬੋਲਾਂਗੇ। ਕਿੰਨਾ ਚਿਰ? ਅੱਜ ਜਿੰਨਾ ਚਿਰ ਤੁਹਾਡੇ ਸਰਹੰਦ ਦੀ ਇੱਟ ਦੇ ਨਾਲ ਇੱਟ ਨਹੀਂ ਖੜਕਾ ਦਿੰਦੇ, ਇਹ ਤੇ ਖੜਕ ਕੇ ਹੀ ਰਹਿਣੀ ਹੈ। ਅੱਜ ਖੜਕ ਜਾਏ ਉਹ ਜਾਂ ਕੱਲ ਖੜਕ ਜਾਏ। ਤੇ ਕਹਿਣ ਲੱਗਾ ਜਨਾਬ ਜੰਮਦੀਆਂ ਸੂਲਾਂ ਦੇ ਮੂੰਹ ਤਿੱਖੇ ਹੀ ਹੁੰਦੇ ਆ, ਤੇ ਨਾਲੇ ਸੱਪ ਦੇ ਪੁੱਤ ਸਪੋਲੀਏ ਹੀ ਹੋਣੇ ਆ। ਉਹ ਜਿਸ ਗੁਰੂ ਨੇ ਏਡੇ ਪਰਉਪਕਾਰ ਕੀਤੇ, ਅੱਜ ਉਸ ਗੁਰੂ ਦੇ ਬਾਰੇ ਇਹੋ ਜਿਹੀ ਮੰਦੀ ਸ਼ਬਦਾਵਲੀ ਵਰਤਦਾ। ਪਰ ਪਿਆਰਿਓ ਇਹ ਸੱਚ ਹੈ, ਜਦੋਂ ਬੰਦਾ ਗੁਲਾਮ ਹੋਵੇ ਨਾ, ਉਹਦੀ ਸੋਚ ਆਜ਼ਾਦ ਨਹੀਂ ਹੋ ਸਕਦੀ। ਤੇ ਇੱਕ ਹੋਰ ਗੱਲ ਆਖਾਂ, ਕੌਮ ਸਾਰੀ ਕੋਈ ਮਾੜੀ ਨਹੀਂ ਹੁੰਦੀ, ਚੰਗੇ ਮਾੜੇ ਬੰਦੇ ਸਾਰੀਆਂ ਕੌਮਾਂ ਵਿੱਚ ਹੀ ਹੁੰਦੇ ਆ। ਸਿੱਖਾਂ ਵਿੱਚ ਕਿਤੇ ਸਾਰੇ ਚੰਗੇ ਹੀ ਨੇ? ਆਪਣੇ ਮਰਵਾਉਣ ਵਾਲੇ, ਆਪਣੇ ਮਾਰਨ ਵਾਲੇ ਤੇ ਆਪਣੇ ਸੂਹਾਂ ਦੇਣ ਵਾਲੇ, ਆਪਣੀ ਇੱਕ ਦੂਜੇ ਤੇ ਵਾਰ ਕਰੀ ਜਾਂਦੇ ਨੇ। ਦੁਸ਼ਮਣਾਂ ਤੇ ਕੀ ਗਿਲਾ, ਉਹ ਪਾਤਸ਼ਾਹਾਂ ਦੇ ਪਾਤਸ਼ਾਹ ਵੇਚ ਦਿੱਤੀਆਂ ਖੁਦ ਤੇਰੇ ਸਰਦਾਰਾਂ ਨੇ ਸਰਦਾਰੀਆਂ, ਟਕੇ ਟਕੇ ਨੂੰ ਵਿਕਦੇ ਵੇਖੇ ਜਾ ਸਕਦੇ ਨੇ। ਖੈਰ ਮੇਰਾ ਇਹ ਮਜ਼ਮੂਨ ਨਹੀਂ। ਗੁਰੂ ਪਿਆਰਿਓ, ਸਾਹਿਬਜ਼ਾਦਿਆਂ ਨੂੰ ਇਹ ਕਹਿ ਕੇ ਮਾਤਾ ਕੋਲ ਭੇਜ ਦਿੱਤਾ, ਕਹਿੰਦੇ ਭੇਜ ਦਿਓ ਵਾਪਸ ਤੇ ਜਾ ਕੇ ਉਹ ਬੁੱਢੀ ਮਾਂ ਨੂੰ ਸਮਝਾਓ, ਇਹ ਤੇ ਬੱਚੇ ਨੇ, ਉਹਨੂੰ ਕਹੋ ਜੇ ਇਹਨਾਂ ਨੂੰ ਜਿਉਂਦੇ ਵੇਖਣੇ ਚਾਹੁੰਦੀ ਏ ਨਾ ਤੇ ਫਿਰ ਭੁੜਕ ਭੁੜਕ ਕੇ ਇਹ ਗੱਲਾਂ ਨਾ ਕਰਨ।
ਫਿਰ ਏਦਾਂ ਨਾ ਇਹ ਸਾਡੇ ਕੋਲ ਵੱਧ ਚੜ ਕੇ ਆਉਣ। ਜਦੋਂ ਗੱਲ ਆਖੀ ਨਾ ਤੇ ਸਾਹਿਬਜ਼ਾਦਿਆਂ ਨੇ ਵੀ ਸੁਣ ਲਈ, ਵਾਪਸ ਆ ਗਏ ਮਾਤਾ ਜੀ ਕੋਲ। ਰਾਤ ਪੈ ਗਈ ਏ। ਫਿਰ ਉਸੇ ਤਰ੍ਹਾਂ ਮਾਂ ਔਰ ਬੱਚੇ ਠੰਡੇ ਬੁਰਜ ਦੇ ਵਿੱਚ ਕੈਦ ਨੇ। ਇੱਕ ਸ਼ਖਸ ਜਿਹਦਾ ਇਤਿਹਾਸ ਨੇ ਜ਼ਿਕਰ ਕੀਤਾ ਤੇ ਮੈਂ ਕੁਤਾਹੀ ਨਹੀਂ ਕਰਾਂਗਾ ਵੀ ਉਹਦਾ ਜ਼ਿਕਰ ਨਾ ਕਰਾਂ। ਉਹ ਕੌਣ ਹੈ? ਮੋਤੀ ਰਾਮ ਮਹਿਰਾ, ਜਿਹਨੇ ਆਪਣੇ ਘਰ ਦੇ ਗਹਿਣੇ ਵੇਚ ਕੇ ਇਹਨਾਂ ਬੱਚਿਆਂ ਨੂੰ ਤੇ ਮਾਤਾ ਜੀ ਨੂੰ ਦੁੱਧ ਛਕਾਇਆ। ਇਤਿਹਾਸ ਵਿੱਚ ਬਚਨ ਆਉਂਦਾ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤੈਂ ਦੁੱਧ ਪਿਲਾਇਆ। ਉਹ ਗੁਰੂ ਕੇ ਲਾਲਾਂ ਦੀ ਉਹਨੇ ਸੇਵਾ ਕੀਤੀ, ਆਪਣੀ ਜਾਨ ਆਪਣੀ ਜ਼ਿੰਦਗੀ ਉਸ ਪਿਆਰੇ ਨੇ ਪਿਆਰਿਓ ਕੋਹਲੂ ਦੇ ਵਿੱਚ ਪੜਵਾਉਣੀ ਤੇ ਪ੍ਰਵਾਨ ਕਰ ਲਈ, ਪਰ ਉਹ ਗੁਰੂ ਕਾ ਪਿਆਰਾ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਉਂਦਾ ਰਿਹਾ। ਹੋਰ ਕੋਈ ਆਸਰਾ ਨਹੀਂ, ਕੱਪੜਾ ਲੀੜਾ ਨਹੀਂ, ਰਾਤ ਗੁਜ਼ਰ ਜਾਂਦੀ ਏ। ਖੈਰ ਪੇਸ਼ੀਆਂ ਤੇ ਤਿੰਨ ਹੋਈਆਂ ਨਾ, ਦੂਜੀ ਪੇਸ਼ੀ ਹੋਈ, ਫੇਰ ਸਾਹਿਬਜ਼ਾਦੇ ਉਸੇ ਤਰ੍ਹਾਂ ਜਾ ਕੇ ਗੱਜੇ। ਸੂਬਾ ਨਿਰੁੱਤਰ ਹੋ ਗਿਆ। ਉਹ ਕਹਿੰਦਾ ਇੱਕ ਵਾਰੀ ਭੇਜ ਦਿਓ, ਇਸ ਤੋਂ ਬਾਅਦ ਮੁੜ ਕੇ ਇਹਨਾਂ ਦੇ ਮੂੰਹ ਮੈਂ ਚੱਜ ਨਾਲ ਹੀ ਲੱਗਾਂਗਾ, ਜਾਂ ਤੇ ਇਹ ਇਸਲਾਮ ਕਬੂਲ ਕਰ ਲੈਣਗੇ ਤੇ ਜਾਂ ਫਿਰ ਇਹਨਾਂ ਨੂੰ ਕਤਲ ਕਰਵਾ ਦਿਆਂਗਾ। ਲਓ ਜੀ, ਦੋ ਵਾਰੀ ਕਚਹਿਰੀ ਵਿੱਚ ਜਾ ਕੇ ਸਾਹਿਬਜ਼ਾਦੇ ਆ ਗਏ ਤੇ ਮਾਂ ਗੁਜਰੀ ਵੀ ਇਹ ਗੱਲ ਜਾਣਦੀ ਏ ਵੀ ਅੱਗੇ ਤੇ ਜਾ ਕੇ ਮੁੜਦੇ ਰਹੇ, ਅੱਜ ਚਲੇ ਜਾਣਗੇ, ਇਹਨਾਂ ਨੇ ਮੁੜ ਕੇ ਨਹੀਂ ਆਉਣਾ। ਅੱਜ ਦੀ ਰਾਤ ਇਹਨਾਂ ਸਰੀਰਾਂ ਵਿੱਚ ਇਹ ਸੋਹਣੀਆਂ ਸੋਹਣੀਆਂ ਸੂਰਤਾਂ ਆਖਰੀ ਰਾਤ ਨੇ। ਮਾਤਾ ਉਹਨਾਂ ਵੱਲ ਵੇਖਦੀ ਏ ਤੇ ਮਾਤਾ ਨੂੰ ਚੇਤੇ ਆ ਗਈ ਮਾਂ ਜੀਤੋ ਰਾਣੀ, ਮਾਤਾ ਜੀਤੋ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ, ਜਿਹੜੇ ਚਾਹੁੰਦੇ ਸੀ ਕਿ ਮੈਂ ਸਾਹਿਬਜ਼ਾਦਿਆਂ ਦੇ ਵਿਆਹ ਹੁੰਦੇ ਵੇਖਾਂ, ਇਹਨਾਂ ਦੇ ਆਨੰਦ ਕਾਰਜ ਹੁੰਦੇ ਵੇਖਾਂ, ਤੇ ਸਤਿਗੁਰੂ ਨੇ ਭਾਣਾ ਵਰਤਦਾ ਦਿਖਾ ਦਿੱਤਾ।